ਜਿਹੜੀ Bibi Daler kaur ਆ, ਨਾਮ ਦਲੇਰ ਕੌਰ ਆ ਪਰ ਸ਼ਾਇਦ ਦਲੇਰੀ ਨਹੀਂ ਹੈ। ਸੋ Bibi Daler kaur ਦਾ ਕਿਤੇ ਕੋਈ ਪ੍ਰਵਚਨ ਚੱਲਦੇ ਸੀ, ਉੱਥੇ ਜਿਹੜੇ ਦੂਜੇ ਸਿੱਖ ਸੀ, ਸ਼ਾਇਦ ਮੈਨੂੰ ਜਿੰਨੀ ਕੁ ਮੈਨੂੰ ਖਬਰ ਪਤਾ ਲੱਗੀ ਰੰਗਰੇਟਾ ਸਮਾਜ ਦੇ, ਉਹਨਾਂ ਨੇ ਕਿਹਾ ਵੀ ਤੂੰ ਜਿਹੜੀ ਇਹ ਵਿਆਖਿਆ ਸੁਣਾਈ ਹੈ ਗਲਤ ਸੁਣਾਈ ਆ। ਕੋਈ ਇਸ ਚੀਜ਼ ਨੂੰ ਲੈ ਕੇ ਇਹਨਾਂ ਦਾ ਆਪਸ 'ਚ ਹੋਇਆ। ਦੇਖੋ, ਮੈਨੂੰ ਵਿਆਖਿਆ ਵਿਉਖਿਆ ਦੀ ਨੌਲੇਜ ਨਹੀਂ, ਕਿਉਂਕਿ ਮੈਂ ਕਿਸੇ ਵੀ ਧਰਮ ਨੂੰ, ਮੈਂ ਕੱਟੜਵਾਦੀ ਧਰਮ ਦੇ ਵਿਰੁੱਧ ਹਾਂ। ਤੁਸੀਂ ਕੱਟੜਪੰਥੀ ਕਰਦੇ ਹੋ, ਮੈਂ ਉਸ ਦੇ ਵਿਰੁੱਧ ਹਾਂ। ਸੋ ਹੁਣ ਦਲੇਰ ਕੌਰ ਨੂੰ ਮੇਰਾ ਸਵਾਲ ਇਹ ਆ ਵੀ ਜਦ ਮੈਂ ਬੋਲਦੀ ਹੁੰਦੀ ਸੀ ਵੀ ਗਾਤਰੇ ਪਾ ਕੇ, ਏਡੇ ਦਾੜੇ ਰੱਖ ਕੇ ਇਹ ਲੋਕਾਂ ਦੀਆਂ ਧੀਆਂ ਨੂੰ ਟਾਰਗੇਟ ਕਰਦੇ ਆ ਖਾਲਿਸਤਾਨੀ ਜਾਂ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਮੈਂ ਸਾਰਿਆਂ ਨੂੰ ਤਾਂ ਕਦੀ ਕਹਿੰਦੀ ਨਹੀਂ ਹੁੰਦੀ ਵੀ ਸਾਰੇ ਇਦਾਂ ਦੇ ਆ, ਬਹੁਤ ਇਦਾਂ ਦੇ ਆ। ਜੇ 100% ਵਿੱਚੋਂ ਕਹਾਂ ਤਾਂ 75% ਨਹੀਂ 80% ਇਦਾਂ ਦੇ ਆ। ਉਦੋਂ ਮੇਰੇ ਵਿਰੁੱਧ ਬੋਲੀ, ਸਾਨੂੰ ਸਿੰਘਾਂ ਨੂੰ ਬੋਲਦੀ ਆ, ਸਾਡੀ ਬਾਣੇ ਨੂੰ ਬੋਲਦੀ ਆ। ਅੱਜ ਇਹਨੂੰ ਉਹੀ ਬਾਣੇ ਵਾਲੇ ਲੋਕ, ਉਹੀ ਦਾੜੀ ਵਾਲੇ, ਉਹੀ ਸ਼੍ਰੀ ਸਾਹਿਬ ਪਾਏ ਵਾਲੇ ਲੋਕਾਂ ਨੇ ਇਹਨੂੰ ਟਾਰਗੇਟ ਕੀਤਾ, ਇਹਨੂੰ ਧਮਕੀਆਂ ਦਿੱਤੀਆਂ। ਅੱਜ ਇਹ ਰੋ ਰੋ ਕੇ ਵੀਡੀਓ ਪਾ ਰਹੀ ਹੈ ਸੋਸ਼ਲ ਮੀਡੀਆ ਤੇ। ਹੁਣ ਸੋਚ ਦਲੇਰ ਕੌਰ, ਤੂੰ ਬਾਣਾ ਪਾਇਆ, ਸ਼੍ਰੀ ਸਾਹਿਬ ਪਾਇਆ, ਦਮਾਲਾ ਸਜਾਇਆ, ਸਿੱਖੀ ਦਾ ਪ੍ਰਚਾਰ ਕਰਦੀ ਹੈ, ਤੇਰੇ ਵਰਗੀ ਕੁੜੀ ਨੂੰ ਨਹੀਂ ਬਖਸ਼ਿਆ ਇਹਨਾਂ ਨੇ, ਤਾਂ ਸਾਡੇ ਵਰਗੀ ਸਧਾਰਨ ਔਰਤ ਜਿਹਨੇ ਬਾਣਾ ਨਹੀਂ ਪਾਇਆ, ਦਮਾਲਾ ਨਹੀਂ ਸਜਾਇਆ, ਸ਼੍ਰੀ ਸਾਹਿਬ ਨਹੀਂ ਪਾਇਆ, ਸਿੱਖੀ ਦਾ ਪ੍ਰਚਾਰ ਨਹੀਂ ਕੀਤਾ, ਉਹਨਾਂ ਦਾ ਕੀ ਹਾਲ ਕਰਦੀਆਂ ਹੋਣਗੇ? ਤੂੰ ਕਹਿ ਰਹੀ ਹੈ ਕਿ ਤੇਰੇ ਫੋਟੋਆਂ ਤੱਕ ਪਾ ਰਹੇ ਆ, ਤੈਨੂੰ ਨੰਗੀ ਨੂੰ ਵੇਖਣਾ ਚਾਹ ਰਹੇ ਆ, ਤਾਂ ਸੋਚ ਸਾਡੇ ਵਰਗੀ ਔਰਤਾਂ ਨਾਲ ਕੀ ਕੀਤਾ ਹੋਣਾ ਹੈ। ਇਹ ਜਿਹੜੇ ਦਾੜੀ ਰੱਖ ਕੇ, ਸ਼੍ਰੀ ਸਾਹਿਬ ਪਾ ਕੇ, ਸਿਰ ਤੇ ਪੱਗਾਂ ਰੱਖੀਆਂ ਨਹੀਂ, ਪੱਗਾਂ 'ਚ ਸਿਰ ਫਸਾਏ ਆ, ਇਹ ਕਹਿੰਦੇ ਵੀ ਅਸੀਂ ਧਰਮ ਦੇ ਠੇਕੇਦਾਰ ਹਾਂ, ਅਸੀਂ ਅਸਲੀ ਰਖਵਾਲੇ ਸਿੱਖੀ ਕੌਮ ਦੇ, ਅਸੀਂ ਅਸਲੀ ਸਿੱਖ ਹਾਂ। ਪਰ ਜਿਹੜੇ ਅਸੀਂ ਲੋਕ ਨਾ ਪੱਗ ਬੰਨ੍ਹਦੇ ਹਾਂ, ਨਾ ਸ਼੍ਰੀ ਸਾਹਿਬ ਪਾਉਂਦੇ ਹਾਂ, ਨਾ ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਪਰ ਜੰਮੇ ਪਲੇ ਅਸੀਂ ਸਿੱਖ ਪਰਿਵਾਰ 'ਚ ਹਾਂ, ਸਾਡਾ ਤਾਂ ਜੇ ਕਹਿੰਦੇ ਕੋਈ ਇਹਨਾਂ ਦਾ ਤਾਂ ਕੋਈ ਲੈਣ ਨਹੀਂ ਸਿੱਖੀ ਨਾਲ। ਅਸੀਂ ਦਿਲ ਦੇ ਸੱਚੇ ਹਾਂ, ਅਸੀਂ ਦਿਲ ਦੇ ਹੀਰੇ ਹਾਂ, ਅਸੀਂ ਤੁਹਾਡੇ ਵਰਗੋਂ ਗੰਦ ਨਹੀਂ ਪਾਉਂਦੇ, ਬਾਣੇ ਦਾ ਅਪਮਾਨ ਨਹੀਂ ਕਰਦੇ, ਸ਼੍ਰੀ ਸਾਹਿਬ ਪਾ ਕੇ ਝੂਠ ਨਹੀਂ ਬੋਲਦੇ, ਲੁੱਚੇ ਕੁੱਤੇ ਕੰਮ ਨਹੀਂ ਕਰਦੇ, 2 ਨੰਬਰ ਦੇ ਡਰੱਗ ਦੇ ਕੰਮ ਨਹੀਂ ਕਰਦੇ। ਸੋ ਦਲੇਰ ਕੌਰ, ਗੱਲਾਂ ਤੈਨੂੰ ਮੇਰੀਆਂ ਭੁੱਲ ਗਈਆਂ ਹੋਣੀਆਂ, ਤਾਂ ਹੀ ਵੀਡੀਓ ਬਣਾਈ ਕਿ ਤੈਨੂੰ ਚੇਤੇ ਆ ਜਾਣਗੇ ਮੇਰੇ ਸ਼ਬਦ। ਡਰਨ ਦੀ ਲੋੜ ਨਹੀਂ ਇਹਨਾਂ ਕੋਲੋਂ, ਮੈਂ ਕੋਈ ਤੇਰੀ ਵੈਰੀ ਨਹੀਂ ਹੈ, ਤੂੰ ਮੇਰਾ ਕੋਈ ਨੁਕਸਾਨ ਨਹੀਂ ਕੀਤਾ। ਮੈਂ ਹਮੇਸ਼ਾ ਹਰ ਇੱਕ ਔਰਤ ਦੇ ਨਾਲ ਖੜੀ ਹਾਂ। ਕਿਤੇ ਵੀ ਲੋੜ ਹੋਈ ਦੱਸ ਦੀ ਨੈਨਸੀ ਗਰੇਵਾਲ ਨੂੰ, ਤੇਰੇ ਨਾਲ ਵੀ ਖੜੀ ਹਾਂ, ਕਿਉਂਕਿ ਮੇਰੀ ਤੇਰੀ ਕਿਸੇ ਚੀਜ਼ ਦੀ ਕੋਈ ਜ਼ਮੀਨ ਜਾਇਦਾਦ ਪਿੱਛੇ ਲੜਾਈ ਨਹੀਂ, ਲੜਾਈ ਸਿਰਫ ਵਿਚਾਰਾਂ ਦੀ। ਸੋ ਦਲੇਰ ਕੌਰ, ਦਲੇਰ ਬਣ, ਆਪਣੇ ਸ਼ੋਅ ਨਾ ਛੱਡ। ਤੂੰ ਆਪਣੀ ਵੀਡੀਓ 'ਚ ਆਖਿਆ ਕਿ ਮੈਂ ਜਿੰਨੇ ਸ਼ੋਅ ਫੜੇ ਆਪਣੇ, ਜਿਹੜੇ ਤੁਸੀਂ ਉਹ ਪ੍ਰਚਾਰ ਦੇ ਸ਼ੋਅ ਕਰਦੇ ਹੋ, ਮੈਂ ਉਹ ਕਰਨੇ ਨਹੀਂ, ਮੈਂ ਛੱਡ ਦੇ। ਨਾ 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 ਦਲੇਰ ਕੌਰ, ਤੂੰ ਤਾਂ ਭੱਜ ਚੱਲੀ। ਇਹ ਜਿਹੜੇ ਜਾਅਲੀ ਸਿੱਖ ਨੇ ਨਾ, ਗਾਤਰੇ ਪਾ ਕੇ, ਦਾੜ੍ਹੇ ਰੱਖ ਕੇ ਆਪਣੇ ਆਪ ਨੂੰ ਬਹੁਤ ਵੱਡਾ ਦੱਸਦੇ ਨੇ, ਇਹ ਅਸਲ 'ਚ ਕਹਿੰਦੇ ਅਸੀਂ ਮਰਦ ਹਾਂ, ਅਸੀਂ ਔਰਤਾਂ ਨੂੰ ਕਦੀ ਅੱਗੇ ਨਹੀਂ ਆਉਣ ਦੇਣਾ, ਔਰਤਾਂ ਸਾਡੀ ਪੈਰ ਦੇ ਛਿੱਤਰ ਦੇ ਹੇਠਾਂ ਰਹਿਣਗੀਆਂ। ਇਹ ਉਹ ਮਰਦ ਨੇ। ਸੋ ਇਹ ਮਰਦਾਂ ਨੂੰ ਮੇਰੇ ਵਰਗੀ ਔਰਤ ਦਾ ਚੈਲੰਜ ਆ ਵੀ ਤੁਸੀਂ ਮਰਦ ਨੈਂਸੀ ਗਰੇਵਾਲ ਦੀ ਜੁੱਤੀ ਦੇ ਹੇਠਾਂ ਹੋ। ਜਿਹੜੇ ਗਾਤਰਾ ਪਾ ਕੇ, ਦਾੜ੍ਹੀ ਰੱਖ ਕੇ ਤੇ ਪੱਗਾਂ 'ਚ ਸਿਰ ਫਸਾ ਕੇ ਔਰਤ ਨੂੰ ਇੱਕ ਛੋਟਾ ਜਿਹਾ ਚੀਜ਼ ਸਮਝਦੇ ਨਾ, ਆਪਣੇ ਪੈਰ ਦੀ ਤੁਸੀਂ ਜੁੱਤੀ ਸਮਝਦੇ ਹੋ, ਤੁਸੀਂ ਔਰਤਾਂ ਨੂੰ ਕਦੀ ਅੱਗੇ ਆ ਕੇ ਬੋਲਣ ਦਾ ਹੱਕ ਨਹੀਂ ਦਿੰਦੇ ਹੋ। ਜੇ ਕੋਈ ਔਰਤ ਦਮਾਲਾ ਸਜਾ ਕੇ ਪ੍ਰਚਾਰ ਕਰ ਰਹੀ ਹੈ ਸਿੱਖੀ ਦਾ, ਤੁਸੀਂ ਉਹਦੇ ਕੱਪੜੇ ਬਾਣੇ ਤੱਕ ਲਾਹਣ ਤੱਕ ਜਾ ਰਹੇ ਹੋ, ਤਾਂ ਤੁਸੀਂ ਸਾਰੇ ਮੇਰੇ ਪੈਰ ਦੀ ਜੁੱਤੀ ਹੋ, ਮੇਰੇ ਪੈਰ ਦੇ ਹੇਠਾਂ ਹੋ। ਮੈਂ ਪੰਜਾਬ ਦੀ ਹਰ ਇੱਕ ਔਰਤ ਦਾ ਨਾਲ ਸਟੈਂਡ ਕਰੂੰਗੀ, ਜਿਹਨੂੰ ਕੰਜਰੋ ਤੁਸੀਂ ਥ੍ਰੈਟ ਕਰੋਗੇ, ਤੰਗ ਕਰੋਗੇ। ਦਲੇਰ ਕੌਰ ਸ਼ਾਇਦ ਕਿਤੇ ਨਾ ਕਿਤੇ ਕਮਜ਼ੋਰ ਜਾਂ ਡਰ ਜੂਗੀ। ਮੈਂ ਡਰਨ ਤੇ ਦੱਬਣ ਵਾਲੇ ਦਿਨ ਨਹੀਂ ਜੰਮੀ। ਮਰਨਾ ਇੱਕ ਦਿਨ, ਸਭ ਨੇ ਮਰਨਾ ਹੈ, ਕਿਸੇ ਨੇ ਸਦਾ ਇਹ ਧਰਤੀ ਤੇ ਨਹੀਂ ਰਹਿਣਾ। ਪਰ ਮੌਤ ਵੀ ਫਿਰ ਹੋਵੇ ਤਾਂ ਆਲੀਸ਼ਾਨ ਹੋਵੇ, ਬੰਦਾ ਲੜ ਕੇ ਸੱਚ ਹੱਕ ਦੀ ਲੜਾਈ 'ਚ ਮਰੇ, ਮੈਂ ਉਹਨੂੰ ਮੌਤ ਮੰਨਦੀ ਹਾਂ। ਸੋ ਪੰਜਾਬ ਦੀ ਧੀਆਂ ਨੂੰ ਮੇਰਾ ਸੁਨੇਹਾ, ਜੇ ਕੋਈ ਵੀ ਬਾਣਾ ਪਾ ਕੇ, ਦਾੜ੍ਹੀ ਗਾਤਰਾ ਪਾ ਕੇ, ਕਿਰਪਾਨ ਪਾ ਕੇ ਕਿਸੇ ਕੁੜੀ ਨੂੰ ਕੋਈ ਮਰਦ ਹਰੈਸ ਕਰਦਾ ਹੈ, ਸੋਸ਼ਲ ਮੀਡੀਆ ਤੇ ਆਓ। ਇਹ ਮਰਦਾਂ ਦੇ ਬਣਾਏ ਹੋਏ ਸਮਾਜ ਨੂੰ ਪੁਰਜ਼ੋਰ ਵਿਰੋਧ ਕਰੋ, ਛਿੱਤਰ ਮਾਰੋ ਇਹਨਾਂ ਨੂੰ। ਦਲੇਰ ਕੌਰ, ਰੋ ਕੇ ਵੀਡੀਓ ਨਾ ਬਣਾ, ਲੈਟ ਡਾਊਨ ਨਾ ਕਰ ਬੁੜੀਆਂ ਨੂੰ। ਮੈਨੂੰ ਕਦੇ ਵੇਖਿਆ ਰੋ ਕੇ ਵੀਡੀਓ ਬਣਾਉਂਦੀ ਨੂੰ? ਸੋਚ ਮੈਂ ਕੀ ਕੁਝ ਝੱਲਿਆ ਹੋਣਾ। ਮੈਂ ਤਾਂ ਵੀ ਐਨ ਕਾਇਮ ਆ, ਕਿਉਂਕਿ ਇਹ ਜਿਹੜੇ ਬਣੇ ਫਿਰਦੇ ਨਾ ਧਰਮ ਦੇ ਠੇਕੇਦਾਰ, ਤੁਹਾਡੇ ਤਾਂ ਐਸੇ ਮੈਂ ਬਾਂਹ ਦਊਂਗੀ ਨਾ, ਯਾਦ ਰੱਖੋਗੇ ਵੀ ਕਿਸੇ ਜਨਾਨੀ ਨੇ ਸਾਡਾ ਸੰਘਾਰ ਕੀਤਾ ਸੀ।